ਜਲੰਧਰ ਦਿਹਾਤੀ ਦੀ ਫਿਲੌਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਕਈ ਕਤਲਕਾਂਡ ਦੇ ਵਿੱਚ ਵਾਂਟਡ ਚੋਰ ਨੂੰ ਫੜਿਆ ਅਤੇ ਉਸ ਨੇ ਵੱਡੇ ਖੁਲਾਸੇ ਕੀਤੇ। ਉਸ ਨੇ ਦੱਸਿਆ ਕਿ ਨੂਰਪੁਰ ਬੇਟ ਦੇ ਵਿੱਚ ਰਿਟਾਇਰਡ ASI ਅਤੇ ਉਸ ਦੇ ਪੁੱਤਰ ਦਾ ਕਤਲ ਵੀ ਉਸ ਦੇ ਵੱਲੋਂ ਕੀਤਾ ਗਿਆ ਹੈ। ਇਸ ਸਬੰਧ ਦੇ ਵਿੱਚ ਐਸਐਚਓ ਜਲੰਧਰ ਹਰਜਿੰਦਰ ਸਿੰਘ ਥਾਣਾ ਫਿਲੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਲੌਰ ਪੁਲਿਸ ਨੇ ਆਰੋਪੀ ਮਿਥੁਨ ਨੂੰ ਉੱਨੀ ਮਈ ਨੂੰ ਦੀਨਾ ਨਗਰ ਦੇ ਵਿੱਚ ਇੱਕ ਮਹਿਲਾ ਦਾ ਕਤਲ ਕਰ ਭੱਜਣ ਦੇ ਦੋਸ਼ ਦੇ ਵਿੱਚ ਕਾਬੂ ਕੀਤਾ ਹੈ। ਕਤਲ ਕਰਨ ਤੋਂ ਬਾਅਦ ਉਹ ਫਿਲੌਰ ਦੇ ਵਿੱਚ ਆਪਣੀਆਂ ਭੈਣਾਂ ਦੇ ਕੋਲ ਰਹਿਣ ਲੱਗਿਆ ਸੀ। ਉੱਥੇ ਵੀ ਉਸਨੇ ਨਸ਼ੇ ਦੀ ਲਤ ਦੇ ਕਰਕੇ ਗੋਪਾਲ ਕਲੋਨੀ ਦੇ ਵਿੱਚ ਰਹਿ ਰਹੀ ਇੱਕ ਮਹਿਲਾ ਨੂੰ ਕਤਲ ਕਰ ਦਿੱਤਾ ਸੀ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਇਹ ਇਹਦਾ ਮੋਸਟ ਵਾਂਟਡ ਜਿਹੜਾ ਪਰਸਨ ਸੀਗਾ, ਜਿਹਨੇ ਕਾਫੀ ਅਹ, Punjab ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹਨੇ ਵਾਰਦਾਤਾਂ ਕੀਤੀਆਂ ਸੀਗੀਆਂ, ਤੇ ਇਹਦਾ ਨਾਮ ਹੈਗਾ ਜੀ ਮਿਥਨ ਇਸ ਅਹ, ਪ੍ਰੇਮ ਸਨ of Gianchand, ਅਹ, ਦੀ ਵਾਸੀ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਤੇ ਇਹਨੇ ਅਹ, ਦੀਨਾਨਗਰ ਵਿੱਚ ਵੀ ਇੱਕ ਔਰਤ ਜਿਹੜੀ ਆ ਅਹ, ਦੇ ਘਰ ਜਾ ਵੜਿਆ ਲੁੱਟ ਖੋਹ ਦੀ ਨੀਅਤ ਨਾਲ। ਉਹ- ਉੱਥੇ ਜਿਹੜਾ ਇਹ ਔਰਤ ਤੇ ਹਮਲਾ ਕੀਤਾ ਸੀਗਾ ਤੇ ਜਿਹੜਾ ਇਸਨੇ ਉਹ ਔਰਤ ਨੂੰ ਉੱਥੇ ਹੀ ਇਹਦੇ ਮਰਡਰ ਕਰਤਾ ਸੀਗਾ। ਮਰਡਰ ਕਰਕੇ ਇਹਦੀ ਜਿਹੜੀ ਲਾਸ਼ ਜਿਹੜੀ ਆ ਖੁਰਦ ਕਰਨ ਲਈ ਗਟਰ ਵਿੱਚ ਸੁੱਟਤੀ ਸੀਗੀ ਜੀ। ਇਸ ਦੇ ਬਰਖਲਾਫ ਉੱਥੇ ਵੀ ਦੀਨਾਨਗਰ ਵਿੱਚ ਇੱਕ ਮਰਡਰ ਦਾ ਮੁਕੱਦਮਾ ਦਰਜ ਆ। ਤੇ ਫਿਰ ਇਸ ਨੇ ਅਮ, ਇੱਧਰ ਫਿਲੌਰ ਦੇ ਏਰੀਆ ਵਿੱਚ ਆ ਗਿਆ, ਜਿੱਥੇ ਕਿ ਇਹਦੀ ਰਿਸ਼ਤੇਦਾਰੀ ਭੈਣਾਂ ਹੈਗੀਆਂ ਰਹਿੰਦੀਆਂ, ਤੇ ਆਪਣੀਆਂ ਭੈਣਾਂ ਦੇ ਘਰ ਗੜਾ ਪਿੰਡ ਵਿੱਚ ਜਿਹੜਾ ਇੱਥੇ ਲੁਕ ਛੁਪ ਗਿਆ। ਤੇ ਫਿਰ ਇਸ ਨੇ ਅਹ, ਦੂਸਰੇ ਦਿਨ ਇਹਨਾਂ ਨੇ ਇੱਕ ਅਹ, ਉਹ ਜਿੱਥੇ ਰਹਿੰਦਾ ਸੀਗਾ ਉੱਥੇ ਗੁਆਂਢ ਵਿੱਚ ਗੜਾ ਗੋਪਾਲ ਕਲੋਨੀ ਵਿੱਚ ਇੱਕ ਔਰਤ ਦੇ ਘਰ ਜਾ ਵੜਿਆ ਲੁੱਟ ਖੋਹ ਦੀ ਨੀਅਤ ਨਾਲ, ਤੇ ਔਰਤ ਇਕੱਲੀ ਸੀ ਘਰ ਵਿੱਚ, ਤੇ ਉਸ ਤਰ੍ਹਾਂ ਹੀ ਇਹਨੇ ਵਾਰਦਾਤ ਕੀਤੀ ਅਤੇ ਔਰਤ ਤੇ ਹਮਲਾ ਕਰ ਦਿੱਤਾ। ਤੇ ਔਰਤ ਜਿਹੜੀ ਗੰਭੀਰ ਜ਼ਖਮੀ ਹੋ ਗਈ ਸੀਗੀ, ਉਸਨੇ ਰੌਲਾ ਪਾਇਆ ਤੇ ਉਸਦੀ ਜਿਹੜੀ ਅਹ, ਨਾਲ ਦੀ ਪੜੋਸਣ ਗੁਆਂਢਣ ਉਹ ਵੀ ਆ ਗਈ, ਤੇ ਉੱਥੇ ਇਹਨਾਂ ਨੇ ਉਸ ਪੜੋਸਣ ਤੇ ਵੀ ਹਮਲਾ ਕੀਤਾ, ਕਾਫੀ ਗੰਭੀਰ ਸੱਟਾਂ ਮਾਰਤੀਆਂ, ਜਿਸ ਦੇ ਖਿਲਾਫ ਥਾਣਾ ਫਿਲੌਰ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਜੀ। ਤੇ ਜਿਸ ਵਿੱਚ ਅਸੀਂ ਇਸ ਨੂੰ ਕਾਬੂ ਕੀਤਾ ਸੀਗਾ ਤੇ ਇਹਦਾ ਮੁਕੱਦਮੇ ਵਿੱਚ ਇਹਦੀ ਅਰੈਸਟ ਪਾਈ ਗਈ ਸੀਗੀ ਤੇ ਮਾਨਯੋਗ ਅਦਾਲਤ ਵਿੱਚੋਂ ਦੋ ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਸੀਗਾ ਜੀ। ਜੋ ਦੌਰਾਨੇ ਅਹ, ਪੁਲਿਸ ਰਿਮਾਂਡ ਅਸੀਂ ਅਹ, ਡੂੰਘਾਈ ਨਾਲ ਮਜ਼ੀਦ ਪੁੱਛਗਿੱਛ ਕੀਤੀ ਗਈ ਆ ਔਰ ਸਖਤੀ ਨਾਲ ਇਸ ਦੀ ਪੁੱਛਗਿੱਛ ਕੀਤੀ ਗਈ ਆ, ਜਿਸ ਅਹ, ਦੌਰਾਨੇ ਜਿਹੜੀ ਆਪਣੀ ਪੁੱਛਗਿੱਛ ਦੌਰਾਨ ਸਾਨੂੰ ਇਨਕਸ਼ਾਫ ਕੀਤਾ ਕਿ ਜਿਹੜਾ ਕਿ ਪਿਛਲੇ ਦਿਨੀ ਅਹ, ਨੂਰਪੁਰ ਪਿੰਡ ਬੇਟ ਪਿੰਡ ਪੈਂਦਾ ਅਹ, ਥਾਣਾ ਲਾਡੋਵਾਲ ਵਿੱਚ, ਉੱਥੇ ਜਿਹੜਾ ਤਿੰਨ ਆਪਣੇ ਟ੍ਰਿਪਲ ਮਰਡਰ ਹੋਇਆ ਸੀਗਾ, ਉਹ ਸਾਨੂੰ ਪਤਾ ਲੱਗਿਆ ਰਿਟਾਇਰਡ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀਗੇ ਉਸ ਦਾ, ਉਸ ਦੀ ਘਰ ਵਾਲੀ ਦਾ ਤੇ ਬੇਟੇ ਦਾ, ਤੇ ਉਹਨਾਂ ਦੇ ਘਰ ਵਿੱਚ ਜਾ ਵੜਿਆ ਸੀਗਾ ਤੇ ਉੱਥੇ ਜਾ ਕੇ ਇਹਨੇ ਉਹਨਾਂ ਦਾ ਮਰਡਰ ਕੀਤਾ। ਉੱਥੇ ਉਹਨਾਂ ਦੇ ਕੋਲੋਂ ਘਰ ਵਿੱਚੋਂ ਦਸ ਹਜ਼ਾਰ ਰੁਪਇਆ ਤੇ ਜੋ ਨਗਦੀ ਵਗੈਰਾ, ਸੋਨਾ ਵਗੈਰਾ ਚੋਰੀ ਕੀਤਾ ਸੀ, ਔਰ ਇਹਨਾਂ ਦਾ ਲਾਇਸੈਂਸ ਪਿਸਤੌਲ ਵੀ ਇਸ ਨੇ ਉੱਥੋਂ ਚੋਰੀ ਕਰ ਲਿਆ ਸੀਗਾ। ਫਿਰ ਇਸਨੇ ਇਸ ਇਸੇ ਦੀ ਗੱਲ ਨਹੀਂ ਹਟੀ। ਫਿਰ ਇਸਨੇ ਦੂਸਰੇ ਦਿਨ ਜਾ ਕੇ ਤਲਵੰਡੀ ਪਿੰਡ ਬਲਵਿੰਦਰ ਸਿੰਘ ਦੇ ਘਰ ਜਾ ਕੇ, ਇਹ ਨਸ਼ਾ ਪੀਣ ਦਾ ਆਦੀ ਸੀਗਾ, ਉਸ ਦੀ ਘਰ ਵਾਲੀ ਕੋਲੋਂ ਪਿਸਟਲ ਦਿਖਾ ਕੇ ਜਿਹੜੀ ਵੀਹ ਗ੍ਰਾਮ ਜਿਹੜੀ ਹੈਰੋਇਨ ਆ ਧੱਕੇ ਨਾਲ ਖੋਹ ਲਈ ਸੀ। ਫਿਰ ਇਸਨੇ ਉਸੇ ਪਿਸਤੌਲ ਜਿਹੜਾ ਇਹਨੇ ਅਹ, ਕਿਤੇ ਲੁਕਵਾ ਕੇ ਅ- ਅ- ਵਿੱਚ ਰੱਖਤਾ ਸੀਗਾ ਆਪਣੇ ਫਿਲੌਰ ਦੇ ਏਰੀਆ ਵਿੱਚ। ਇਹ ਬਾਹਰਲੀ ਸਟੇਟ ਵਿੱਚ ਚਲਾ ਗਿਆ ਸੀਗਾ। ਬਾਹਰਲੀ ਸਟੇਟ ਤੋਂ ਆ ਕੇ ਫਿਰ ਉੱਥੋਂ ਪਿਸਟਲ ਕੱਢ ਕੇ ਫਿਰ ਇਹ ਉਸੇ ਦਿਨ ਆਪਣੇ ਇਕੱਤੀ ਤਰੀਕ ਨੂੰ ਇਹ, ਅਹ, ਉਸੇ ਆਪਣੇ ਪਿੰਡ ਦੇ ਬਰਿੰਦਰ ਤਲਵੰਡੀ ਅਹ, ਪਿੰਡ ਜਾ ਕੇ ਉਹਨਾਂ ਦੇ ਘਰ ਜਾ ਕੇ ਅਹ, ਪੁਲਿਸ ਰਿਮਾਂਡ ਅਸੀਂ ਅਹ, ਡੂੰਘਾਈ ਨਾਲ ਮਜ਼ੀਦ ਪੁੱਛਗਿੱਛ ਕੀਤੀ ਗਈ ਆ ਔਰ ਸਖਤੀ ਨਾਲ ਇਸ ਦੀ ਪੁੱਛਗਿੱਛ ਕੀਤੀ ਗਈ ਆ, ਜਿਸ ਅਹ, ਦੌਰਾਨ ਨੇ ਜਿਹੜੀ ਆਪਣੀ ਪੁੱਛਗਿੱਛ ਦੌਰਾਨ ਸਾਨੂੰ ਇਨਕਸ਼ਾਫ ਕੀਤਾ ਕਿ ਜਿਹੜਾ ਕਿ ਪਿਛਲੇ ਦਿਨੀ ਅਹ, ਨੂਰਪੁਰ ਪਿੰਡ ਬੇਟ ਪਿੰਡ ਪੈਂਦਾ ਅਹ, ਥਾਣਾ ਲਾਡੋਵਾਲ ਵਿੱਚ, ਉੱਥੇ ਜਿਹੜਾ ਤਿੰਨ ਆਪਣੇ ਟ੍ਰਿਪਲ ਮਰਡਰ ਹੋਇਆ ਸੀਗਾ। ਉਹ ਸਾਨੂੰ ਪਤਾ ਲੱਗਿਆ ਰਿਟਾਇਰਡ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀਗੇ ਉਸ ਦਾ, ਉਸ ਦੀ ਘਰ ਵਾਲੀ ਦਾ ਤੇ ਬੇਟੇ ਦਾ, ਤੇ ਉਹਨਾਂ ਦੇ ਘਰ ਵਿੱਚ ਜਾ ਵੜਿਆ ਸੀਗਾ ਤੇ ਉੱਥੇ ਜਾ ਕੇ ਇਹਨੇ ਉਹਨਾਂ ਦਾ ਮਰਡਰ ਕੀਤਾ। ਉੱਥੇ ਉਹਨਾਂ ਦੇ ਕੋਲੋਂ ਘਰ ਵਿੱਚੋਂ ਦਸ ਹਜ਼ਾਰ ਰੁਪਇਆ ਤੇ ਜੋ ਨਗਦੀ ਵਗੈਰਾ, ਸੋਨਾ ਵਗੈਰਾ ਚੋਰੀ ਕੀਤਾ ਸੀ ਔਰ ਇਹਨਾਂ ਦਾ ਲਾਇਸੈਂਸ ਪਿਸਤੌਲ ਵੀ ਇਸਨੇ ਉੱਥੋਂ ਚੋਰੀ ਕਰ ਲਿਆ ਸੀਗਾ। ਫਿਰ ਇਸਨੇ ਇਸ ਇਸੇ ਦੀ ਗੱਲ ਨਹੀਂ ਹਟੀ। ਫਿਰ ਇਸਨੇ ਦੂਸਰੇ ਦਿਨ ਜਾ ਕੇ ਤਲਵੰਡੀ ਪਿੰਡ ਬਲਵਿੰਦਰ ਸਿੰਘ ਦੇ ਘਰ ਜਾ ਕੇ, ਇਹ ਨਸ਼ਾ ਪੀਣ ਦਾ ਆਦੀ ਸੀਗਾ, ਉਸ ਦੀ ਘਰ ਵਾਲੀ ਕੋਲੋਂ ਪਿਸਟਲ ਦਿਖਾ ਕੇ ਜਿਹੜੀ ਵੀਹ ਗ੍ਰਾਮ ਜਿਹੜੀ ਹੈਰੋਇਨ ਆ ਧੱਕੇ ਨਾਲ ਖੋਹ ਲਈ ਸੀ। ਫਿਰ ਇਸਨੇ ਉਸੇ ਪਿਸਤੌਲ ਜਿਹੜਾ ਇਹਨੇ ਅਹ, ਕਿਤੇ ਲੁਕਵਾ ਕੇ ਅ- ਅ- ਵਿੱਚ ਰੱਖਤਾ ਸੀਗਾ ਆਪਣੇ ਫਿਲੌਰ ਦੇ ਏਰੀਆ ਵਿੱਚ। ਇਹ ਬਾਹਰਲੀ ਸਟੇਟ ਵਿੱਚ ਚਲਾ ਗਿਆ ਸੀਗਾ। ਬਾਹਰਲੀ ਸਟੇਟ ਤੋਂ ਆ ਕੇ ਫਿਰ ਉੱਥੋਂ ਪਿਸਟਲ ਕੱਢ ਕੇ ਫਿਰ ਇਹ ਉਸੇ ਦਿਨ ਆਪਣੇ ਇਕੱਤੀ ਤਰੀਕ ਨੂੰ ਇਹ, ਅਹ, ਉਸੇ ਆਪਣੇ ਪਿੰਡ ਦੇ ਬਰਿੰਦਰ ਤਲਵੰਡੀ ਅਹ, ਪਿੰਡ ਜਾ ਕੇ ਉਹਨਾਂ ਦੇ ਘਰ ਜਾ ਕੇ ਉਹ ਉੱਥੇ ਜਿੱਥੋਂ ਪਹਿਲਾਂ ਹੈਰੋਇਨ ਲਈ ਸੀਗੀ, ਉਹਨਾਂ ਨੂੰ ਡਰਾ ਕੇ ਜਿਹੜਾ ਉੱਥੇ ਜਾ ਕੇ ਫਾਇਰ ਕੀਤੇ ਨੇ, ਹਵਾਈ ਫਾਇਰ ਕੀਤੇ। ਉੱਥੇ ਇਹਨਾਂ ਨੇ ਕਾਬੂ ਕਰ ਲਿਆ ਉਹ- ਉਸ ਬੰਦਿਆਂ ਨੇ ਤੇ ਜੋ ਕਿ ਅਹ, ਝਪਟ ਦੇ ਦੌਰਾਨ ਇਹਦਾ ਪਿਸਟਲ ਉੱਥੇ ਡਿੱਗ ਪਿਆ ਸੀਗਾ, ਜਿਸ ਦੇ ਖਿਲਾਫ ਜਿਹੜਾ ਉਹ ਵੱਖਰਾ ਮੁਕੱਦਮਾ ਜਿਹੜਾ ਆ ਥਾਣਾ ਲਾਡੋਵਾਲ ਦਰਜ ਕੀਤਾ ਗਿਆ ਸੀਗਾ। ਜੋ ਮਰਡਰ ਦਾ ਮੁਕੱਦਮਾ ਉਹ ਵੱਖਰਾ ਦਰਜ ਕੀਤਾ ਗਿਆ ਸੀਗਾ। ਜੋ ਪਿਸਟਲ ਦਾ ਉੱਥੋਂ ਇਹ ਕਿਸ ਤਰ੍ਹਾਂ ਭੱਜ ਗਿਆ ਸੀਗਾ, ਫਿਰ ਇਸ ਨੂੰ ਕਾਬੂ ਕੀਤਾ ਗਿਆ ਸੀ। ਜਿਹੜੀਆਂ ਇਸ ਦੀ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹ ਕਿ ਜੋ ਕਿ ਇਸਨੇ Punjab ਵਿੱਚ ਘੱਟੋ ਘੱਟ ਵੀ ਪੰਜਾਹ ਸੱਠ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ, ਜਿਹੜੀਆਂ ਹੋਰ ਮਰਡਰ ਦੀਆਂ ਮੰਨੀਆਂ, ਤੇ ਇਸ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਅ, ਪੇਸ਼ ਕਰਨ ਜਾ ਰਹੇ ਹਾਂ ਜੀ।
ਕੁੱਲ ਟੋਟਲ ਕਿੰਨੇ ਮੁਕੱਦਮੇ ਤੇ?
ਇਸ ਦੇ ਹਾਲੇ ਤੱਕ ਤਾਂ ਜਿਹੜੇ ਮੇਰੇ ਖਿਆਲ ਵਿੱਚ ਅ, ਪੰਜ ਮੁਕੱਦਮੇ ਮੇਰੇ ਨੋਟਿਸ ਵਿੱਚ ਆਏ ਆ, ਜਿਹੜੇ ਦੋ ਸ- ਹੈਗੇ ਆ ਲਾਡੋਵਾਲ ਵਿੱਚ, ਜਿਹੜਾ ਕਿ ਇੱਕ ਮਰਡਰ ਕੀਤਾ ਸੀ ਤਿੰਨ ਅ, ਜਾਣੇ, ਟ੍ਰਿਪਲ ਮਰਡਰ, ਤੇ ਇੱਕ ਜਿਹੜਾ ਉੱਥੇ ਗੋਲੀ ਚਲਾਈ ਸੀਗੀ, ਤੇ ਇੱਕ ਦੀਨਾ ਨਗਰ ਵਿੱਚ ਜਿਹੜਾ ਮਰਡਰ ਕੀਤਾ ਸੀਗਾ ਉੱਥੇ ਆ। ਦੋ ਥਾਣੇ ਸਾਡੇ ਫਿਲੌਰ ਦੇ ਵਿੱਚ ਆ, ਜਿਹੜੇ ਅਸੀਂ ਇਹਨਾਂ ਦੇ ਇੱਕ ਚੋਰੀ ਦਾ ਮੋਟਰਸਾਈਕਲ ਤੇ ਹੋਰ ਜਿਹੜੀਆਂ ਉਹ ਵੀ ਉਹਦਾ ਵੱਖਰਾ ਮੁਕੱਦਮਾ, ਜਿਹੜਾ ਔਰਤਾਂ ਦੇ ਜਿਹੜਾ ਗੜਾ ਪਿੰਡ ਵਿੱਚ ਇਸਨੇ ਵਾਰਦਾਤ ਕੀਤੀ ਸੀਗੀ, ਉਹਨਾਂ ਤੇ ਹਮਲਾ ਕੀਤਾ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।